Bathinda Lok Sabha seat ਦੇ ਉੱਤੇ ਫਿਰ ਤੋਂ ਚਰਚਾ ਛਿੜ ਗਈ ਹੈ ਔਰ ਗੱਲਬਾਤ ਖਾਸ ਕੀਤੀ ਜਾ ਰਹੀ ਹੈ ਬੀਬੀ ਬਾਦਲ ਬਾਰੇ। ਬੀਬੀ ਹਰਸਿਮਰਤ ਕੌਰ ਬਾਦਲ ਆਖਰ ਕਿੱਧਰੋਂ ਲੋਕ ਸਭਾ ਦੀ ਚੋਣ ਲੜਨਗੇ? ਹੁਣ ਚਰਚਾਵਾਂ ਬਠਿੰਡਾ ਤੋਂ ਹਟ ਕੇ ਫਿਰੋਜ਼ਪੁਰ ਹੁੰਦੀਆਂ ਨਜ਼ਰ ਆ ਰਹੀਆਂ ਨੇ। ਦੋਵੇਂ ਹਲਕੇ ਬਾਦਲ ਪਰਿਵਾਰ ਦੇ ਖਾਸ ਹਲਕੇ ਨੇ, ਇੱਥੋਂ ਬਾਦਲ ਪਰਿਵਾਰ ਸਟਰੋਂਗ ਹੈਗਾ ਔਰ ਇਹਨਾਂ ਹਲਕਿਆਂ ਨੂੰ ਹੀ ਬਾਦਲ ਪਰਿਵਾਰ ਹੁਣ ਤੱਕ ਵਾਚਦਾ ਰਿਹਾ, ਵੱਧ ਕਰਕੇ ਇਹਨਾਂ ਨੂੰ ਸਿਕਿਉਰਡ ਏਰੀਆ ਸਮਝ ਕੇ ਲੜਿਆ ਜਾਂਦਾ ਰਿਹਾ। ਪਰ ਕੀ ਇਹ ਹਲਕੇ ਹੁਣ ਦੋਵਾਂ ਵਾਸਤੇ ਘਾਤਕ ਸਾਬਤ ਹੋਣਗੇ? ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਲੜਦੇ ਆਏ ਨੇ, ਬਠਿੰਡਾ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਲੜਦੇ ਆਏ ਨੇ। ਨਾ ਸਿਰਫ ਲੜਦੇ ਆਏ ਨੇ, ਜਿੱਤਦੇ ਆਏ ਨੇ, ਜਿੱਤ ਦੇ ਝੰਡੇ ਗੱਡਦੇ ਆਏ ਨੇ। ਪਰ ਇਹਨਾਂ ਹਲਕਿਆਂ ਦੇ ਉੱਤੇ ਹੁਣ ਵਿਚਾਰ ਵਿਮਰਸ਼ ਕੀਤਾ ਜਾ ਰਿਹਾ ਆ ਔਰ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹਨਾਂ ਦੇ ਬਾਰੇ ਹੁਣ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਇਲੈਕਸ਼ਨ ਲੜ ਸਕਦੇ ਨੇ। ਬੀਬੀ ਹਰਸਿਮਰਤ ਕੌਰ ਬਾਦਲ ਫਿਰੋਜ਼ਪੁਰ ਤੋਂ ਲੜ ਸਕਦੇ ਨੇ, ਆਪਣੇ ਪਤੀ ਦੇ ਹਲਕੇ ਤੋਂ ਲੜ ਸਕਦੇ ਨੇ। ਪਰ ਇਸ ਇਸ ਮਾਮਲੇ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਨੇ ਪਹਿਲਾਂ ਹੀ ਕਲੈਰਿਟੀ ਦੇ ਨਾਲ ਬਿਆਨ ਜਾਰੀ ਕਰ ਦਿੱਤਾ ਹੋਇਆ। ਉਹ ਕਹਿੰਦੇ ਕਿ ਜੇ ਲੜਾਂਗੀ ਤਾਂ ਬਠਿੰਡਾ ਤੋਂ ਲੜਾਂਗੀ, ਨਹੀਂ ਤਾਂ ਫਿਰ ਨਹੀਂ ਲੜਾਂਗੀ। ਹਾਲਾਤ ਤਣਾਅਪੂਰਵਕ ਹੋ ਰਹੇ ਨੇ। ਬਾਦਲ ਪਰਿਵਾਰ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਇਹ ਪਤਾ ਆ ਕਿ ਕੀ ਹਾਲਾਤ ਨੇ। ਇੱਥੋਂ ਤੱਕ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਬਾਦਲ ਪਰਿਵਾਰ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੋਈ ਲੀਡਰ ਵੱਖ-ਵੱਖ ਹਲਕਿਆਂ ਤੋਂ ਲੜਨ ਲਈ ਤਿਆਰ ਨਹੀਂ ਹੈ, ਸਗੋਂ ਉਹਨਾਂ ਦੇ ਟਕਸਾਲੀ ਲੀਡਰ ਵੀ ਹੌਲੀ-ਹੌਲੀ ਪਾਸਾ ਵੱਟਦੇ, ਕਿਨਾਰਾ ਕਰਦੇ ਨਜ਼ਰ ਆ ਰਹੇ ਨੇ। ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਫਿਰੋਜ਼ਪੁਰ ਤੋਂ ਉਹ ਚੋਣ ਨਹੀਂ ਲੜਨਗੇ, ਉਹ ਇਲੈਕਸ਼ਨ ਹੀ ਨਹੀਂ ਲੜਨਗੇ। ਹੁਣ ਇੱਕ ਪਾਸੇ ਤਾਂ ਇਹ ਸੋਚਿਆ ਜਾ ਸਕਦਾ ਕਿ ਸੁਖਬੀਰ ਸਿੰਘ ਬਾਦਲ ਸ਼ਾਇਦ ਡਰ ਗਏ ਨੇ, ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਜਿੱਤ ਯਕੀਨੀ ਨਜ਼ਰ ਨਹੀਂ ਆ ਰਹੀ ਔਰ ਉਹ ਹਾਰਨ ਤੋਂ ਡਰ ਰਹੇ ਨੇ। ਪਰ ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਬਠਿੰਡਾ ਤੋਂ ਚੋਣ ਲੜਦੇ ਵੀ ਆਏ ਨੇ, ਜਿੱਤਦੇ ਵੀ ਆਏ ਨੇ, ਉਹਨਾਂ ਨੂੰ ਹੁਣ ਫਿਰੋਜ਼ਪੁਰ ਤੋਂ ਲੜਾਇਆ ਜਾ ਸਕਦਾ। ਇਹਦੇ ਬਾਰੇ ਚਰਚਾਵਾਂ ਜਿਹੜੀਆਂ ਨੇ ਤੇਜ਼ ਨੇ। ਪਰ ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਵੇਂ ਦਾਅਵਾ ਕੀਤਾ ਸੀ ਕਿ ਉਹਨਾਂ ਦਾ ਆਪਣਾ ਹਲਕਾ, ਉਹਨਾਂ ਦਾ ਆਪਣਾ ਘਰ ਹੈ ਬਠਿੰਡਾ ਔਰ ਬਠਿੰਡੇ ਤੋਂ ਹੀ ਉਹ ਲੋਕ ਸਭਾ ਚੋਣ ਲੜਨਗੇ, ਜੇ ਨਹੀਂ ਤਾਂ ਫਿਰ ਹੋਰ ਕਿਸੇ ਹਲਕੇ ਤੋਂ ਨਹੀਂ ਲੜਨਗੇ, ਲੋਕ ਸਭਾ ਚੋਣ ਹੀ ਨਹੀਂ ਲੜਨਗੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦਾ ਅਕਸ ਇਸ ਵੇਲੇ ਉੱਦਾਂ ਹੀ ਢਹਿ ਢੇਰੀ ਹੁੰਦਾ ਨਜ਼ਰ ਆ ਰਿਹਾ ਹੈ। ਅੰਦਰ ਪਾਸੇ ਪਾਰਟੀ ਨੂੰ ਪਾੜ ਪੈਂਦਾ ਨਜ਼ਰ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਲੀਡਰ ਜਲੰਧਰ ਤੋਂ ਜਿਹਨੂੰ ਉਮੀਦਵਾਰ ਐਲਾਨਿਆ ਜਾਣਾ ਸੀ ਕਥਿਤ ਤੌਰ ਦੇ ਉੱਤੇ, ਉਹਨਾਂ ਨੇ ਛੱਡ ਕੇ ਤੇ ਕਿਨਾਰਾ ਕਰ ਲਿਆ ਆ, ਆਮ ਆਦਮੀ ਪਾਰਟੀ ਤੇ ਜਾ ਵੜੇ ਨੇ ਔਰ ਉਮੀਦਵਾਰ ਐਲਾਨ ਦਿੱਤੇ ਗਏ ਨੇ। ਦੂਜੇ ਪਾਸੇ ਬਾਦਲ ਪਰਿਵਾਰ ਦਾ ਕੋਈ ਵੀ ਮੈਂਬਰ ਫਿਲਹਾਲ ਕਿੱਥੋਂ ਚੋਣ ਲੜੇਗਾ, ਲੜੇਗਾ ਨਹੀਂ ਲੜੇਗਾ, ਇਹੀ ਸਪਸ਼ਟ ਨਹੀਂ ਹੋ ਰਿਹਾ। ਔਰ ਨਾਲ ਦੀ ਨਾਲ ਜੋ ਹਾਲਾਤ ਬਣਦੇ ਪਏ ਸੀ, ਜਿਵੇਂ ਮਲੂਕਾ ਪਰਿਵਾਰ ਦੇ ਨਾਲ ਹੋਇਆ, ਮਲੂਕਾ ਪਰਿਵਾਰ ਵੀ ਇੱਕ ਪਾਸੇ ਹੋ ਗਿਆ, ਉਹਨਾਂ ਨੇ ਵੀ ਭਾਜਪਾ ਦਾ ਪੱਲਾ ਫੜ ਲਿਆ। ਅੰਦਰ ਖਾਤੇ ਹੁਣ ਢੀਂਡਸਾ ਪਰਿਵਾਰ ਨੂੰ ਲੈ ਕੇ ਵੀ ਚਰਚੇ ਚੱਲਦੇ ਪਏ ਕਿ ਢੀਂਡਸਾ ਪਰਿਵਾਰ ਵੀ ਕਿਸੇ ਵੇਲੇ ਭਾਜਪਾ ਵੱਲ ਜਾ ਸਕਦਾ। ਔਰ ਨਾਲ ਦੀ ਨਾਲ ਬੀਬੀ ਜਗੀਰ ਕੌਰ, ਜਿਹਨਾਂ ਨੂੰ ਬੜੇ ਚਾਵਾਂ ਨਾਲ ਲਿਆਂਦਾ ਸੀ, ਬੀਬੀ ਜਗੀਰ ਕੌਰ ਵੀ ਕਹਿੰਦੇ ਪਾਰਟੀ ਛੱਡ ਕੇ ਦੁਬਾਰਾ ਜਾ ਸਕਦੇ ਨੇ। ਜਿਹੜੇ ਦਿੱਗਜਾਂ ਨੂੰ ਬੜੀ ਮਿਹਨਤ ਮੁਸ਼ੱਕਤ ਦੇ ਬਾਅਦ ਸੁਖਬੀਰ ਸਿੰਘ ਬਾਦਲ ਨੇ ਇਕੱਠਿਆਂ ਕੀਤਾ ਸੀ, ਉਹਨਾਂ ਲੀਡਰਾਂ ਨੇ ਦੁਬਾਰਾ ਹੁਣ ਪਾਰਟੀ ਛੱਡਣ ਦਾ ਨਿਰਣਾ ਕਰ ਲਿਆ, ਇਹ ਕਿਹਾ ਜਾ ਰਿਹਾ ਆ। ਇਸ ਗੱਲ ਦੇ ਉੱਤੇ ਪ੍ਰਮਾਣ ਫਿਲਹਾਲ ਨਹੀਂ ਦਿੱਤਾ ਜਾ ਸਕਦਾ, ਪਰ ਬਾਦਲ ਪਰਿਵਾਰ, ਸ਼੍ਰੋਮਣੀ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਕਿੱਥੇ ਸਟੈਂਡ ਕਰਦਾ ਉਹ ਆਉਂਦੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ। ਫਿਲਹਾਲ ਫਿਰੋਜ਼ਪੁਰ ਦੇ ਚਰਚੇ ਨੇ, ਫਿਰੋਜ਼ਪੁਰ ਦੇ ਉੱਤੇ ਮੋਹਰ ਲੱਗਦੀ ਹੈ ਜਾਂ ਬਠਿੰਡਾ ਦੇ ਉੱਤੇ ਹੀ ਅੜੀ ਰਵੇਗੀ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.